ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਜਿਹੜਾ ਅਧਿਆਪਕ ਹੁੰਦਾ ਹੈ ਉਹ ਆਪਣੇ ਵਿਦਿਆਰਥੀਆਂ ਦਾ ਮਾਰਗਦਰਸ਼ਨ ਕਰਦਾ ਹੈ, ਆਪਣੇ ਵਿਦਿਆਰਥੀਆਂ ਨੂੰ ਅਨੁਸ਼ਾਸਨ ਸਿਖਾਉਂਦਾ ਹੈ, ਸਹੀ ਗਲਤ ਦੀ ਪਹਿਚਾਣ ਕਰਾਉਂਦਾ। ਪਰ ਜੇ ਬੱਚੇ ਗਲਤ ਹੋ ਕੇ ਕਿਸੇ ਦੇ ਪ੍ਰਭਾਵ ਵਿੱਚ ਆ ਕੇ ਆਪਣੇ ਅਧਿਆਪਕ ਨਾਲ ਕੁੱਟਮਾਰ ਕਰਨ ਤਾਂ ਇਹ ਬਹੁਤ ਮੰਦਭਾਗੀ ਗੱਲ ਹੁੰਦੀ ਹੈ। ਦੱਸ ਦਈਏ, ਇਸ ਸਮੇਂ ਅਸੀਂ ਸਿਵਲ ਹਸਪੀਟਲ ਵਿਖੇ ਮੌਜੂਦ ਹਾਂ ਔਰ ਸਾਡੇ ਤੱਕ ਖਬਰ ਪਹੁੰਚੀ ਹੈ ਕਿ ਇੱਕ ਨਿੱਜੀ ਕਾਲਜ ਵਿੱਚ ਕੁਝ ਵਿਦਿਆਰਥੀਆਂ ਨੇ ਲੈਬ ਟੈਕਨੀਸ਼ੀਅਨ ਨਾਲ ਕੁੱਟਮਾਰ ਕੀਤੀ ਹੈ। ਇਸ ਕਦਰ ਕੁੱਟਮਾਰ ਕੀਤੀ ਹੈ ਕਿ ਉਹਨਾਂ ਦਾ ਹੱਥ ਜਿਹੜਾ ਉਹਦੇ ਗੰਭੀਰ ਸੱਟ ਵੱਜੀ ਹੈ, ਹੱਡੀ ਟੁੱਟ ਗਈ ਹੈ ਤੇ ਉਹਨਾਂ ਨੂੰ ਚੰਡੀਗੜ੍ਹ 32 ਸੈਕਟਰ ਰੈਫਰ ਕੀਤਾ ਗਿਆ, ਕਿਉਂਕਿ ਇੱਕ ਹੋਰ ਮੰਦਭਾਗੀ ਗੱਲ ਹੈ ਕਿ ਇਸ ਹਸਪੀਟਲ ਵਿੱਚ ਆਰਥੋ ਦਾ ਕੋਈ ਡਾਕਟਰ ਹੀ ਨਹੀਂ ਹੈ, ਤਾਂ ਬਾਕੀ ਮਰੀਜ਼ਾਂ ਨੂੰ ਵੀ ਕਿੰਨੀ ਦਿੱਕਤ ਆਉਂਦੀ ਹੋਵੇਗੀ। ਹੁਣ ਅਸੀਂ ਫਸਟ ਫਲੋਰ ਤੇ ਜਾ ਕੇ, ਮੇਲ ਵਾਰਡ 'ਚ ਜਾ ਕੇ ਜਿਹੜੇ ਲੈਬ ਟੈਕਨੀਸ਼ੀਅਨ ਜਿਨ੍ਹਾਂ ਦਾ ਮਨਿੰਦਰਪਾਲ ਦੱਸਿਆ ਜਾ ਰਿਹਾ, ਮਨਿੰਦਰਪਾਲ ਦੱਸਿਆ ਜਾ ਰਿਹਾ, ਉਹਨਾਂ ਨਾਲ ਜਾ ਕੇ ਗੱਲਬਾਤ ਕਰਾਂਗੇ ਕਿ ਕਾਲਜ ਦੇ ਹੋਸਟਲ ਵਿੱਚ ਇਹ ਵਾਰਦਾਤ ਹੋਈ ਕਿਉਂ, ਐਡੀ ਵੱਡੀ ਘਟਨਾ ਕਿਉਂ ਹੋ ਗਈ, ਉਹਦੇ ਪਿਛਲੇ ਕੀ ਕਾਰਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਕੱਲ੍ਹ ਜੀ ਮੈਂ ਉੱਥੇ ਨਾ ਆਪਣਾ ਕੇਸੀ ਕਾਲਜ ਦੇ ਵਿੱਚ ਮੈਂ ਐਜ਼ ਏ ਲੈਬ ਟੈਕਨੀਸ਼ੀਅਨ ਉੱਥੇ ਕੰਮ ਕਰਦਾ ਹਾਂ।
ਚਲੋ ਫੈਕਲਟੀ 'ਚ ਹੀ ਹੋ ਤੁਸੀਂ, ਬੱਚਿਆਂ ਲਈ ਤਾਂ ਤੁਸੀਂ ਟੀਚਰ ਹੀ ਹੋ।
ਹਾਂਜੀ, ਫੈਕਲਟੀ 'ਚ ਆ ਗਏ। ਹਾਂਜੀ ਹਾਂਜੀ ਹਾਂਜੀ, ਟੀਚਰ ਹੈ, ਹਾਂਜੀ ਹਾਂਜੀ। ਅਤੇ ਸਰ ਵੈਸੇ ਪਿਛਲੀ ਗੱਲਾਂ ਛੱਡ ਕੇ ਮੈਂ ਸਿਰਫ ਮੁੱਦੇ 'ਤੇ ਆਉਂਦਾ।
ਕੱਲ੍ਹ ਵਾਲੇ ਵਿਸ਼ੇ ਤੇ ਆ ਜਾਓ।
ਹਾਂਜੀ, ਕੱਲ੍ਹ 'ਤੇ ਆਉਂਦਾ। ਕੱਲ੍ਹ ਜੀ ਇੱਦਾਂ ਹੋਇਆ ਕਿ ਮੈਂ ਉੱਥੇ ਬੈਠ ਕੇ ਰੋਟੀ ਖਾ ਰਿਹਾ ਸੀਗਾ। ਇਹਨਾਂ ਨੇ ਮੈਨੂੰ ਘੱਟੋ ਘੱਟ ਡੇਢ ਮਹੀਨੇ ਤੋਂ, ਹਾਂਜੀ, ਮੈਸ ਦੇ ਵਿੱਚ ਇੱਦਾਂ ਮੈਂ ਬਹਿ ਕੇ ਰੋਟੀ ਖਾ ਰਿਹਾ ਅਤੇ ਸਾਹਮਣੇ ਉੱਥੇ ਉਹ ਸੁਹੇਲ ਸਰ ਅਤੇ ਨਾਲ ਉਹਦੇ ਸਾਹਮਣੇ ਇੱਧਰ ਚਲੋ ਦੂਜੇ ਡਿਪਾਰਟਮੈਂਟ ਦੇ ਉੱਥੇ ਜੀ ਐਜ਼ ਏ ਉਹ ਲੈਕਚਰਰ ਨੇ, ਹਾਂਜੀ, ਟੀਚਰ ਨੇ।
ਮੈਸ ਵਿੱਚ, ਮੈਸ 'ਚ। ਠੀਕ ਹੈ ਜੀ। ਸੁਹੇਲ ਸਰ ਕੀ ਕੰਮ ਕਰਦੇ ਉੱਥੇ? ਟੀਚਰ ਹੀ ਨੇ। ਠੀਕ ਹੈ ਜੀ।
ਅਤੇ ਇਹ ਸਰ ਵੀ ਮੇਰੇ ਕੋਲ ਪਹਿਲਾਂ ਫੋਨ ਆਇਆ ਸੀ, ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ ਫੋਨ 'ਤੇ, ਨਾਲ ਨਾਲ ਰੋਟੀ ਖਾ ਰਿਹਾ ਸੀਗਾ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਨਾਂ ਨੇ ਸਰ ਬਹੁਤ ਜ਼ਿਆਦਾ ਡੇਢ ਮਹੀਨੇ ਤੋਂ ਮੈਨੂੰ ਹਰਾਸਮੈਂਟ ਕਰਦੇ ਸੀਗੇ। ਮੈਂ ਅੱਜ ਤੋਂ 2-3 ਦਿਨ ਪਹਿਲਾਂ ਡਾਇਰੈਕਟਰ ਸਰ ਕੋਲ ਵੀ ਗਿਆ ਸੀਗਾ, ਉਹਨਾਂ ਨੂੰ ਮੈਂ ਕਿਹਾ ਸਿੱਧਾ, ਮੈਂ ਕਿਹਾ ਸਰ ਮੈਨੂੰ ਟਾਰਗੇਟ ਕੀਤਾ ਜਾ ਰਿਹਾ। ਉਹਨਾਂ ਕੋਲ ਮੈਂ, ਹਾਂਜੀ, ਪ੍ਰਵੋਕ ਕਰਦੇ, ਹਾਂਜੀ ਹਾਂਜੀ।
ਕਿਵੇਂ ਕਰਦੇ ਸੀ, ਪ੍ਰਵੋਕ ਕਰਦੇ ਸੀ ਕੁਛ, ਕੋਈ ਟੀਚਰਬਾਜੀ? ਠੀਕ ਹੈ ਜੀ।
ਹਾਂ, ਉਹ ਇਹੀ ਕਹਿੰਦੇ ਸੀ ਵੀ ਇੱਦਾਂ ਇੱਦਾਂ ਅਸੀਂ ਪਸੰਦ ਨਹੀਂ ਕਰਦੇ, ਅਸੀਂ ਤੁਹਾਨੂੰ ਤੁਹਾਡੇ ਜਿਹੜੇ ਡਾਕੂਮੈਂਟਸ ਨੇ ਉਹ ਜਾਅਲੀ ਨੇ, ਤੁਹਾਨੂੰ ਅਸੀਂ 1-2 ਦਿਨਾਂ ਦੇ ਵਿੱਚ ਕਢਵਾ ਦੇਣਾ ਅਤੇ ਅਸੀਂ ਡਿਗਰੀਆਂ ਵਾਲਿਆਂ।
ਪਰ ਫਿਰ ਉਹ ਕਾਰਵਾਈ ਆਪ ਨਹੀਂ ਨਾ ਕਰ ਸਕਦੇ, ਤੁਹਾਡੀ ਸ਼ਿਕਾਇਤ ਦੇ ਸਕਦੇ ਆ।
ਹਾਂਜੀ, ਸ਼ਿਕਾਇਤ ਦੇ ਸਕਦੇ, ਹਾਂਜੀ।
ਜੇ ਕਿ ਉਹਨਾਂ ਨੂੰ ਕੋਈ ਗੱਲ ਲੱਗਦੀ ਹੈ ਗਲਤ ਆ, ਰੂਲਸ ਦੇ ਮੁਤਾਬਕ ਨਹੀਂ, ਉਹ ਸ਼ਿਕਾਇਤ ਦੇ ਸਕਦੇ, ਤੁਹਾਨੂੰ ਪਰਸਨਲੀ ਹਰਾਸ ਥੋੜ੍ਹੀ ਕਰ ਸਕਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਜੀ ਜੀ।
ਤਾਂ ਫਿਰ ਸਰ ਇਹੀ ਹੋਇਆ, ਉੱਥੇ ਮੈਂ ਰੋਟੀ ਖਾ ਰਿਹਾ ਸੀਗਾ, ਇਹਨਾਂ ਨੇ ਫਿਰ ਮੇਰੇ 'ਤੇ ਕਮੈਂਟ ਪਾਸ ਕੀਤਾ ਬਈ ਅਸੀਂ ਤਾਂ ਤੂੰ ਤੇਰੇ ਕੋਲ 1-2 ਦਿਨ ਹੈ, ਤੈਨੂੰ ਅਸੀਂ ਕੱਢ ਦੇਣਾ ਅਤੇ ਅਸੀਂ ਭਜਾ ਦਾਂਗੇ ਤੈਨੂੰ ਅਸੀਂ ਹਾਂ, ਅਸੀਂ ਸਰਦਾਰਾਂ ਨੂੰ ਲਾਈਕ ਨਹੀਂ ਕਰਦੇ।
ਪਰੇਸ਼ਾਨ ਕੀਤਾ। ਅੱਛਾ, ਇਹ ਸ਼ਬਦ ਵੀ ਕਿਹਾ ਗਿਆ।
ਹਾਂਜੀ ਹਾਂਜੀ, ਇਹ ਸ਼ਬਦ ਉਹਨਾਂ ਨੇ ਯੂਜ਼ ਕੀਤਾ ਸੀਗਾ, ਕਿਉਂਕਿ ਚਲੋ ਮੈਨੂੰ ਸਾਨੂੰ ਕੀ ਪ੍ਰੋਬਲਮ ਹੈ, ਆਪਣੇ ਸਾਰੇ ਉੱਥੇ ਆਪਣੇ ਮੁਸਲਮਾਨ ਭਾਈਚਾਰਾ ਹੀ ਹੈ, ਸਾਡੇ ਬੱਚੇ ਸਟੂਡੈਂਟਸ ਨੇ, ਇੰਨਾ ਉਹਨਾਂ ਨੇ ਪਿਆਰ ਨਾਲ ਸਾਨੂੰ, ਉਹਨਾਂ ਨੇ ਵਿੱਚ ਉਹਨਾਂ ਦੇ ਬੱਚਿਆਂ ਨੇ ਮੈਨੂੰ ਬਚਾਇਆ ਸੀ।
ਓਕੇ। ਮਤਲਬ ਆਪਾਂ ਦੱਸ ਦਈਏ ਕਿ ਤੁਹਾਡੇ ਮਨ 'ਚ ਕੋਈ ਈਰਖਾ ਭਾਵਨਾ ਨਹੀਂ ਆ, ਠੀਕ ਹੈ, ਤੁਸੀਂ ਉਹਨਾਂ ਨੂੰ ਵੀ ਆਪਣੇ ਬੱਚੇ ਮੰਨਦੇ ਹੋ।
ਨਹੀਂ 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 ਸਰ, ਆਪਣੇ ਬੱਚੇ ਬਿਲਕੁਲ ਬਹੁਤ ਰਿਸਪੈਕਟ ਕਰਦੇ ਨੇ ਬੱਚੇ।
ਜੀ
ਅਤੇ ਉਹ ਫਿਰ ਜਦੋਂ ਹੋਇਆ ਮੈਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ, ਮੈਂ ਉੱਥੋਂ ਨਿਕਲ ਗਿਆ ਸਰ।
ਜੀ।
ਰੋਟੀ ਵੀ ਮੈਂ ਥੋੜ੍ਹੀ ਚਲੋ ਛੱਡ ਕੇ, ਹਾਂਜੀ, ਮੈਂ ਨਿਕਲ ਗਿਆ ਅਤੇ ਇਹ ਪਿੱਛੋਂ ਆਏ ਕੁਛ ਕੁਛ ਅੱਗੋਂ ਤੋਂ ਆਏ।
ਠੀਕ ਹੈ ਜੀ। ਪਿੱਛੇ ਛੱਡਤੀ।
ਮੈਂ ਹਜੇ ਕਮਰੇ ਤੱਕ ਯਾਨੀ ਕਿ ਪੁੱਜਿਆ ਵੀ ਨਹੀਂ ਸੀਗਾ, ਉੱਥੇ ਲਾਈਟਸ ਵੀ ਨਹੀਂ ਪੂਰੀਆਂ ਚੱਲਦੀਆਂ ਅਤੇ ਉੱਥੇ ਹਜੇ ਪੁੱਜਿਆ ਨਹੀਂ ਸੀਗਾ, ਕੁਛ ਤਾਂ ਅੱਗੋਂ ਆ ਕੇ ਯਾਨੀ ਕਿ ਹਮਲਾ ਕਰਤਾ, ਕੁਛ ਪਿੱਛੋਂ ਆ ਕੇ ਇਹਨਾਂ ਨੇ ਹਮਲਾ ਕਰਤਾ।
ਪਛਾਣ ਲਏ ਤੁਸੀਂ ਸਾਰੇ?
ਹਾਂਜੀ, ਮੈਂ ਕੁਛ ਕੁ ਨੂੰ ਤਾਂ ਜਾਣਦਾ ਹਾਂ, ਕੁਛ ਜਿਹੜੇ ਮੇਰੇ ਨਾਲ ਸਟੂਡੈਂਟਸ ਮੈਨੂੰ ਕਵਰ ਕਰਕੇ ਜਾ ਰਹੇ ਸੀ, ਉਹਨਾਂ ਨੇ ਬੜੀ ਮੁਸ਼ਕਿਲ ਨਾਲ ਖਿੱਚ ਕੇ ਅਤੇ ਮੈਨੂੰ ਆਪਣੇ ਰੂਮ ਦੇ ਵਿੱਚ ਵਾੜ ਕੇ ਅਤੇ ਅੰਦਰੋਂ ਲੋਕ ਲਗਾ ਤਾ।
ਮਤਲਬ ਬੱਚਿਆਂ ਨੇ ਤੁਹਾਨੂੰ ਸਿਕਿਉਰਿਟੀ ਇੱਕ ਤਰ੍ਹਾਂ ਦਿੱਤੀ ਆ, ਉਹ ਤੁਹਾਨੂੰ ਲੈ ਕੇ ਗਏ, ਬਚਾਇਆ।
ਹਾਂਜੀ, ਐਜ਼ ਹਾਂਜੀ, ਆਪਣੀ ਜਿਹੜੀ ਹੋਸਟਲ ਦੀ ਸੀ ਨਾ ਉੱਥੇ ਕੋਈ ਸਿਕਿਉਰਿਟੀ ਸੀਗਾ ਕੋਈ ਵੀ, ਅਤੇ ਸ਼ਾਇਦ ਵਾਰਡਨ ਸੀ ਜਿਹੜਾ ਨਵਾਂ ਬਣਾਇਆ।
ਹੂੰ। ਕੈਮਰੇ ਸੀਸੀਟੀਵੀ ਹੈਗੀ ਜੀ?
ਕੈਮਰੇ ਸਰ ਉੱਥੇ ਹੁਣ ਇਹਨਾਂ ਨੂੰ ਪਤਾ ਹੋਊਗਾ ਵੀ ਕੈਮਰੇ 'ਚ ਕੀ ਹੈ ਜਾਂ ਨਹੀਂ ਹੈ।
ਫੁਟੇਜ ਆਈ ਕਿ ਨਹੀਂ?
ਹਾਂਜੀ।
ਠੀਕ ਹੈ ਜੀ। ਫਿਰ ਅੱਗੇ ਕੀ ਹੋਇਆ ਜੀ?
ਅਤੇ ਫਿਰ ਉਸ ਤੋਂ ਬਾਅਦ 'ਚ ਇਹ ਆਪਣਾ ਜੀ ਇਹਨਾਂ ਨੇ ਜਦੋਂ ਫਿਰ ਮੈਂ ਰੂਮ ਦੇ ਵਿੱਚ ਚਲਿਆ ਗਿਆ, ਫਿਰ ਮੈਂ ਆਪਣਾ ਲੋਕ ਲਾ ਕੇ ਅਤੇ ਆਪਣੇ ਪ੍ਰਿੰਸੀਪਲ ਮੈਡਮ ਜਿਹੜੇ ਆ ਇਹਨਾਂ ਨੂੰ।
ਇਹ ਵੀ ਤੁਹਾਡੇ ਤੋਂ ਕੁੱਟਮਾਰ ਕਿੱਥੇ ਕੀਤੀ? ਕਿਉਂਕਿ ਤੁਹਾਡੇ ਆਪ ਹੀ ਨਿਸ਼ਾਨ ਨਜ਼ਰ ਆ ਰਹੇ ਆ, ਬੱਤੀ ਤੁਹਾਨੂੰ ਰੈਫਰ ਕੀਤਾ ਗਿਆ, ਤੁਹਾਡੇ ਦੱਸਿਆ ਜਾ ਰਿਹਾ ਕਿ ਹੱਡੀ ਵੀ ਟੁੱਟੀ ਆ।
ਹਾਂਜੀ। ਹਾਂਜੀ।
ਕੁੱਟਮਾਰ ਕਿੱਥੇ ਕੀਤੀ ਹੈ
ਇਹ ਸਰ ਜਿੱਦਾਂ ਹੀ ਮੈਂ ਆਪਣੇ ਰੂਮ ਵੱਲ, ਮੇਰਾ ਰੂਮ ਜਿਹੜਾ ਹੈਗਾ ਨਾ ਫਸਟ ਫਲੋਰ 'ਤੇ, ਇਹ 153 ਨੰਬਰ ਰੂਮ ਹੈ ਮੇਰਾ।
ਜੀ? ਹੂੰ।
ਸਰ ਜਦੋਂ ਮੈਂ ਜਾ ਰਿਹਾ ਸੀਗਾ ਉਦੋਂ ਤਾਂ ਇਹਨਾਂ ਨੇ ਰਸਤੇ ਵਿੱਚ ਹੀ ਕੁਛ, ਕਿਉਂਕਿ ਅੱਗਿਓਂ ਵੀ ਪੌੜੀਆਂ ਪੈਂਦੀਆਂ ਆ, ਕੁਛ ਬੱਚੇ ਇੱਧਰੋਂ ਆਏ, ਅੱਗੋਂ ਆ ਗਏ ਸੁਹੇਲ ਅਤੇ ਰਵੇਲ ਅਤੇ ਜਫਤਾਰ ਸਰ, ਬੱਚਿਆਂ ਨੂੰ ਲੈ ਕੇ ਆ ਗਏ ਵੀ ਤੁਸੀਂ ਇਹ ਭੜਕਾ ਕੇ, ਮੈਂ ਟੀਚਰ ਲੈ ਕੇ ਆਏ ਉਹਨਾਂ ਨੂੰ ਇੰਨੀ ਗੱਲ ਕਹਿ ਕੇ ਵੀ ਇਹਨੇ ਸਾਡੀ ਕਮਿਊਨਿਟੀ ਨੂੰ ਗਾਲਾਂ ਕੱਢੀਆਂ, ਚਲੋ ਕੁਛ ਵੀ ਹੈ ਮੈਨੂੰ ਨਹੀਂ ਪਤਾ ਇਹਦੇ ਬਾਰੇ।
ਹੂੰ। ਟੀਚਰ ਨਹੀਂ ਲੈ ਕੇ ਆਏ?
ਉਹ ਆ ਕੇ ਉਹਨਾਂ ਨੇ ਅੱਗੋਂ ਹਮਲਾ ਕੀਤਾ, ਕੋਈ ਪਿੱਛੋਂ, ਅਤੇ ਫਿਰ ਕੁਛ ਬੱਚਿਆਂ ਨੇ ਮੈਨੂੰ ਉੱਥੇ ਹਮਲਾ ਕੀਤਾ ਫਸਟ ਫਲੋਰ 'ਤੇ, ਜਦੋਂ ਮੈਂ ਸੀੜੀਆਂ ਚੜ੍ਹ ਕੇ ਰੂਮ ਵੱਲ ਜਾ ਰਿਹਾ ਸੀ।
ਦੇਖੋ, ਟੀਚਰ ਦਾ ਨੈਤਿਕ ਫਰਜ਼ ਤਾਂ ਇਹ ਹੁੰਦਾ ਕਿ ਲੜਾਈ ਰੋਕਣਾ।
ਰੋਕਣਾ,
ਇਹਨਾਂ ਦੇ ਕਹਿਣ ਦੇ ਮੁਤਾਬਕ ਟੀਚਰ ਆਪ ਲੈ ਕੇ ਆਏ ਆ।
ਹਾਂਜੀ। ਉਹ ਲੈ ਕੇ ਆਏ ਆ, ਫਿਰ ਉੱਥੋਂ ਚਲੋ ਬੱਚਿਆਂ ਨੇ ਬਚਾ ਕੇ ਮੈਨੂੰ ਰੂਮ ਦੇ ਅੰਦਰ ਕਰਤਾ, ਲੋਕ ਲਗਾਤਾ। ਫਿਰ ਮੈਂ ਆਪਦੇ ਇਹਨਾਂ ਨੂੰ ਪ੍ਰਿੰਸੀਪਲ ਮੈਮ ਨੂੰ ਫੋਨ ਕੀਤਾ, ਇਹ ਆਪਦੇ ਇਹਨਾਂ ਨੇ ਅੱਗੇ ਅਗਾਂਹ ਡਾਇਰੈਕਟਰ ਸਰ ਨੂੰ ਕਾਲ ਕੀਤੀ, ਇਹਨਾਂ ਦੀ ਚਲੋ ਕਾਲਿੰਗਸ 'ਤੇ ਗੱਲ ਚੱਲ ਰਹੀ ਸੀਗੀ। ਤਾਂ ਫਿਰ ਇਹ ਆਪਣੇ ਹਸਬੈਂਡ ਅਤੇ ਆਪਣੇ ਜਿਹੜੇ ਭਾਣਜੇ ਨਾਲ ਆਏ ਸੀਗੇ ਦੋ ਜਣੇ। ਫਿਰ ਉਹਨਾਂ ਨੇ ਯਾਨੀ ਕਿ ਮੈਨੂੰ ਲਿਆ ਨਾਲ, ਕੁਛ ਸਮਾਨ ਮੈਂ ਲਿਆ ਨਾਲ, ਅਤੇ ਫਿਰ ਬਾਹਰ ਨਿਕਲੇ। ਬਾਹਰ ਜਾਂਦੇ ਜਾਂਦੇ ਤੱਕ ਇੱਕ ਜਿਹੜੇ ਉਹ ਜਿਨ੍ਹਾਂ ਦੇ ਮੈਂ ਨਾਮ ਲਿਆ ਮੁਹੰਮਦ ਰਵੇਲ ਸੁਹੇਲ ਸਰ ਅਤੇ ਉਹ ਜਿਹੜੇ ਹੈਗੇ ਆਪਣੇ ਜਫਤਾਰ ਸਰ, ਇਹ ਥੋੜ੍ਹਾ ਜਿਹਾ ਸਾਨੂੰ ਪਿੱਛੋਂ ਉਹ ਕਰ ਰਹੇ ਸੀਗੇ ਫੋਲੋ।
ਗੁੱਸੇ 'ਚ ਆਏ ਕਿ ਤੁਹਾਨੂੰ ਬਚਾਉਣ?
ਹਾਂ, ਗੁੱਸੇ 'ਚ ਮੈਨੂੰ ਫੋਲੋ ਕਰਦੇ ਆਏ ਆ।
ਓਕੇ।
ਅਤੇ ਦੇਖੋ ਸਾਡੇ ਹੋਸਟਲ ਦਾ ਗੇਟ ਕਿੱਥੇ ਹੈ, ਉੱਥੋਂ ਲੈ ਕੇ ਅਤੇ ਇੱਧਰ ਜਿਹੜਾ ਮੇਨ ਗੇਟ ਤੋਂ ਅਸੀਂ ਬਾਹਰ ਨਿਕਲਦੇ ਹਾਂ, ਅਤੇ ਮੈਂ ਉੱਥੋਂ ਗੱਡੀ ਚੱਕੀ, ਚੱਕ ਕੇ ਮੈਂ ਉੱਥੇ ਤੱਕ ਪਹੁੰਚ ਗਿਆ। ਇਹਨਾਂ ਨੇ ਅੱਗੋਂ ਗੇਟ ਲਵਾਤਾ, ਬੰਦ ਕਰਤਾ, ਕਿਉਂਕਿ ਪਿੱਛੋਂ ਸਾਡੇ ਹੋਰ ਸਟੂਡੈਂਟਸ, ਇਹਨਾਂ ਦੇ ਸਟੂਡੈਂਟਸ ਆ ਰਹੇ ਸੀਗੇ। ਅਤੇ ਹਾਂਜੀ, ਪਿੱਛੋਂ ਸਿਕਿਉਰਿਟੀ ਉਹਨਾਂ ਨੂੰ ਨਹੀਂ, ਪਿੱਛੋਂ ਸਿਕਿਉਰਿਟੀ ਜਿਹੜੀ ਸੀਗੀ ਉਹ ਰੋਕ ਰਹੀ ਸੀ, ਇੱਕ ਦੋ ਹੀ ਸੀਗੇ ਸਿਕਿਉਰਿਟੀ, ਚਲੋ ਇੱਕ ਵਾਰਡਨ ਹੋ ਗਿਆ, ਇੱਕ ਸਿਕਿਉਰਿਟੀ, ਉਹ ਕੋਸ਼ਿਸ਼ ਕਰ ਰਹੇ ਸੀ ਬੱਚਿਆਂ ਨੂੰ ਵੀ ਜਾਓ ਤੁਸੀਂ ਕਮਰਿਆਂ 'ਚ ਜਾਓ।
ਅੱਛਾ, ਮਤਲਬ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਅਤੇ ਹਾਂਜੀ, ਫਿਰ ਗੇਟ 'ਤੇ ਫਿਰ ਮੈਡਮ ਨੇ CD sir ਨੂੰ, ਕੈਂਪਸ ਡਾਇਰੈਕਟਰ ਨੂੰ ਕਾਲ ਕੀਤੀ ਸੀਗੀ ਪਹਿਲਾਂ ਹੀ, ਤਾਂ ਉਹ ਗੱਲ ਚੱਲਦੀ ਚੱਲਦੀ ਅਤੇ ਡਾਇਰੈਕਟਰ ਸਰ ਕਹਿੰਦੇ ਮੈਂ ਆ ਰਿਹਾ।
ਮਤਲਬ ਫਿਰ ਇਹ ਤਾਂ ਗੁੰਡਾਗਰਦੀ ਹੋ ਗਈ।
ਅਤੇ ਇਹਨਾਂ ਨੇ ਇੱਥੇ ਜਦੋਂ ਲੋਕ ਲਾਇਆ ਤਾਂ ਫਿਰ ਇਹਨਾਂ ਨੇ ਗੱਲ ਕਰਾਈ ਮੈਡਮ ਨਾਲ, ਅਤੇ ਮੈਡਮ ਨਾਲ ਜਦੋਂ ਉਹਨੇ ਗੱਲ ਕਰਾ ਕੇ ਅਤੇ ਸਿਕਿਉਰਿਟੀ ਗਾਰਡ ਨਾਲ ਗੱਲ ਕਰਾਈ, ਇਹ ਉਦੋਂ ਉੱਥੇ ਤੱਕ ਆ ਗਏ ਸੀਗੇ।
ਹੂੰ।
ਅਤੇ ਮੁੜ ਕੇ ਉਹਨਾਂ ਨੇ ਕਿਹਾ ਗੇਟ ਖੋਲ੍ਹੋ, ਤੁਸੀਂ ਗੇਟ ਕਿਉਂ ਬੰਦ ਕੀਤਾ? ਗੇਟ ਖੁਲ੍ਹਵਾ ਕੇ ਮੈਨੂੰ ਬਾਹਰ ਕੱਢਿਆ ਗਿਆ। ਇਹ ਫਿਰ ਦੋ ਗੇਟ ਸੀ ਨਾ, ਇੱਕ ਵੱਡਾ ਅਤੇ ਇੱਕ ਛੋਟੇ ਗੇਟ 'ਚੋਂ ਇਹ ਵੀ ਸਾਰੇ ਬਾਹਰ ਆ ਗਏ ਸੀ।
ਮਗਰ ਆ ਗਏ।
ਹਾਂ, ਪਿੱਛੇ ਆਏ ਅਤੇ ਫਿਰ ਅਸੀਂ ਉੱਥੋਂ ਨਿਕਲ ਗਏ ਸੀਗੇ ਸਰ, ਆਹ ਗੱਲ।
ਅੱਛਾ, ਇਹ ਜਿਹੜਾ ਕੱਲ੍ਹ ਵਿਵਾਦ ਹੋਇਆ, ਇਹ ਕਿੰਨੀ ਕੁ ਦੇਰ ਤੋਂ ਸ਼ੁਰੂ ਹੋਇਆ?
ਹਾਂਜੀ।
ਤੁਹਾਨੂੰ ਮਤਲਬ ਤੁਸੀਂ ਉਸ ਤੋਂ ਪਹਿਲਾਂ ਸ਼ਿਕਾਇਤ ਦਿੱਤੀ ਹੈ, ਕੀ ਤੁਹਾਡੀ ਕਾਲਜ ਸੁਣਵਾਈ ਹੋਈ ਕਿ ਨਹੀਂ ਹੋਈ?
ਨਹੀਂ ਸਰ, ਕਾਲਜ 'ਚ ਕੋਈ ਸੁਣਵਾਈ ਨਹੀਂ।
ਸ਼ਿਕਾਇਤ ਦਿੱਤੀ ਹੈ?
ਸ਼ਿਕਾਇਤ ਵਰਬਲੀ ਦਿੱਤੀ ਸੀ, ਇਨ ਰਿਟਨ 'ਚ ਨਹੀਂ ਦਿੱਤੀ ਸੀ ਮੈਂ ਵਰਬਲੀ।
ਠੀਕ ਹੈ ਜੀ। ਸੁਣਵਾਈ ਹੋਈ?
ਹਾਂਜੀ, ਨਹੀਂ ਉਹਦੇ 'ਤੇ ਕੋਈ ਨਹੀਂ ਹੋਇਆ। ਉਹ ਬਸ ਇਹੀ ਕਹਿੰਦੇ ਸੀਗੇ ਜੇ ਤੁਸੀਂ ਆਪਣਾ, ਅਸੀਂ ਤਾਂ ਐਕਸ਼ਨ ਲਵਾਂਗੇ, ਅਸੀਂ ਤੁਹਾਡੇ 'ਤੇ ਵੀ ਲੈ ਲਾਂਗੇ, ਦੂਜਿਆਂ 'ਤੇ ਵੀ ਲੈ ਲਾਂਗੇ, ਅਤੇ ਗਲਤੀ ਤੁਹਾਡੀ ਸਾਰਿਆਂ ਦੀ ਆਪਸ ਦੇ ਵਿੱਚ।
ਨਹੀਂ, ਪਰ ਤੁਸੀਂ ਸਵਾਲ ਪੁੱਛਣਾ ਸੀਗਾ ਵੀ ਜੇ ਮੇਰੇ ਡਾਕੂਮੈਂਟਸ ਗਲਤ ਨੇ ਤਾਂ ਮੈਨੂੰ ਤੁਸੀਂ ਜੁਆਇਨ ਕਿਵੇਂ ਕਰਵਾ ਲਿਆ?
ਹੂੰ। ਹਾਂਜੀ, ਉਹ ਇਹ ਗੱਲ ਸਰ ਜਿਹੜੇ ਨਾ ਉਹ, ਕਿਉਂਕਿ ਮੈਂ ਪਹਿਲਾਂ ਆਇਆ ਉੱਧਰ ਵੀ ਮੋਗੇ ਜੋਬ ਕਰਕੇ ਆਇਆ ਉੱਥੋਂ, ਚਲੋ ਨਾਮ ਤਾਂ ਕੀ ਲੈਣਾ।
ਵੈਰੀਫਾਈ ਪਹਿਲਾਂ ਨਹੀਂ ਕੀਤਾ ਉਹਨਾਂ ਨੇ?
ਫਿਰ ਇਹ ਕਿਆ ਨਾਮ ਹੈ, ਇਹ ਜਿਹੜਾ HOD new ਇਹਨਾਂ ਨੇ ਬਣਾਇਆ ਸੀਗਾ ਪਹਿਲਾਂ, ਸਾਡੇ ਮੁਕੇਸ਼ ਸਰ ਸੀ।
ਜੀ ਜੀ।
ਉਹਨੇ ਜਿਹੜਾ ਉਹ ਕਹਿੰਦਾ ਮੈਂ ਹੈੱਡ ਆਫ the department ਆ, ਕਹਿੰਦਾ ਵੀ ਮੈਂ ਤੈਨੂੰ ਇੱਥੇ ਟਿਕਣ ਨਹੀਂ ਦੇਣਾ। ਕਹਿੰਦਾ ਮੈਂ ਇਹਨੇ ਦੂਜੀ ਫੈਕਲਟੀ ਕੋਲੇ ਗੱਲ ਇੰਨੀ ਕੀਤੀ, ਕਹਿੰਦਾ ਵੀ ਮੈਂ ਉਹਨੂੰ ਇੱਥੋਂ ਭਜਾ ਕੇ ਹੀ ਹਟੂੰਗਾ ਇੱਥੋਂ।
ਰੰਜਿਸ਼ ਕੀ ਹੈ?
ਰੰਜਿਸ਼ ਸਰ ਕੁਛ ਵੀ ਨਹੀਂ ਹੈ, ਬਸ ਪਤਾ ਨਹੀਂ ਕਿਉਂ ਲਾਈਕ ਹੀ ਨਹੀਂ ਕਰਦੇ ਉਹ।
ਤਕਲੀਫ ਕੀ ਉਹਨਾਂ ਨੂੰ?
ਇਹ ਸਰ ਹੁਣ ਪਤਾ ਨਹੀਂ ਰਿਲੀਜ਼ਨ ਟਾਈਪ ਹੈ ਜਾਂ ਕੁਛ ਵੀ, ਮੈਨੂੰ ਇਹਦੇ ਬਾਰੇ ਨਹੀਂ ਮੁੱਦੇ ਬਾਰੇ ਪਤਾ।
ਚਲੋ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਸੀਗਾ, ਅਸੀਂ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਇਨਫੋਰਮ ਕੀਤਾ ਉਹਨਾਂ ਨੂੰ, ਉਹ ਆਏ ਆ, ਤੁਹਾਡੇ ਬਿਆਨ ਲੈ ਕੇ ਗਏ ਆ, ਤੁਸੀਂ ਕੀ ਮੰਗ ਕੀਤੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਇਹੀ ਚਾਹੁੰਦਾ ਹਾਂ ਕਿ ਪਹਿਲਾਂ ਤਾਂ ਜਿਨ੍ਹਾਂ ਨੇ ਮੇਰੇ 'ਤੇ ਹਮਲਾ ਕੀਤਾ ਉਹਨਾਂ ਨੂੰ ਪੇਸ਼ ਕੀਤਾ ਜਾਵੇ, ਜਿਨ੍ਹਾਂ 'ਤੇ ਜਿਹੜੇ ਵੀ ਜਾਂ ਸਟੂਡੈਂਟ ਸੀ ਜਾਂ ਫੈਕਲਟੀ ਸੀ। ਫਿਰ ਉਸ ਤੋਂ ਬਾਅਦ 'ਚ ਆਪਾਂ ਜਿੱਦਾਂ ਹੋਊਗਾ ਫਿਰ ਆਪਾਂ ਦੇਖ ਲਵਾਂਗੇ। ਨਾਲ ਸਾਡੇ ਫਾਦਰ ਸਾਹਿਬ ਅਤੇ ਸਾਰੇ ਹੈਗੇ ਆ, ਆਪਾਂ ਬੈਠ ਕੇ ਸਰ।
ਅੱਛਾ, ਇੱਕ ਸਵਾਲ ਹੋਰ ਹੈ ਵੀ ਹੁਣ ਜਿਵੇਂ ਤੁਸੀਂ ਤੁਹਾਡਾ ਸਮਾਨ ਉੱਥੇ ਆ, ਤੁਸੀਂ ਉੱਥੇ ਵਾਪਸ ਉੱਥੇ ਕੰਮ ਵੀ ਕਰਦੇ ਹੋ, ਜਾਣਾ ਵੀ ਆ, ਸੁਰੱਖਿਆ ਦੇ ਕੀ ਪ੍ਰਬੰਧ ਹੋਣਗੇ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਸੁਰੱਖਿਆ ਦੇ ਸਰ, ਕਿਉਂਕਿ ਸਰ ਇਹਨਾਂ ਕੋਲ ਸਿਕਿਉਰਿਟੀ ਬਹੁਤ ਘੱਟ ਹੈ ਅਤੇ ਉਹਦੇ 'ਚ ਹੁਣ ਮੈਨੂੰ police ਦੀ ਹੀ ਹੈਲਪ ਨਾਲ ਜਾਣਾ ਪੈਣਾ ਉੱਥੇ, ਇਹਨਾਂ ਤੋਂ ਸਿਕਿਉਰਿਟੀ ਲੈ ਕੇ ਉੱਥੇ ਫਿਰ ਜਾਣਾ ਪੈਣਾ ਸਮਾਜ।
ਉਹ ਗੱਲ ਵੀ ਚਿੰਤਾ ਦਾ ਵਿਸ਼ਾ ਨਾ। ਠੀਕ ਹੈ, ਠੀਕ ਹੈ। ਮੈਂ ਇੱਕ ਵਾਰੀ ਸਿੰਘ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ, ਔਰ ਇਹਨਾਂ ਦੇ ਫਾਦਰ ਬਹੁਤ ਵੱਡੀ ਸ਼ਖਸੀਅਤ ਨੇ, ਇਹਨਾਂ ਬਾਰੇ ਵੀ ਜਾਣਕਾਰੀ ਤੁਸੀਂ ਦਿਓ ਜੀ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਪਤਾ ਲੱਗਿਆ ਹੈ ਕਿ ਇਹ ਮਨਿੰਦਰ ਸਿੰਘ ਕੇਸੀ ਕੈਂਪਸ ਦੇ ਵਿੱਚ ਇਹ ਕੰਮ ਕਰਦੇ ਹੈਗੇ ਆ।
ਜੀ।
ਸੋ ਕੁਝ ਜਿਹੜੇ ਆਊਟ ਆਫ ਸਟੇਟ ਦੇ ਨੌਜਵਾਨ ਹੈਗੇ ਜੰਮੂ ਕਸ਼ਮੀਰ ਦੇ, ਉਹਨਾਂ ਨੇ ਇਹਨਾਂ ਦੇ ਉੱਤੇ ਕਿਸੇ ਗੱਲ ਨੂੰ ਲੈ ਕੇ, ਜਿਹੜੇ ਇਹਨਾਂ ਦੀ ਦੱਸਦੇ ਆ ਵੀ ਇਹਨਾਂ ਨੂੰ ਕਾਗਜ਼ਾਂ ਨੂੰ ਲੈ ਕੇ ਇਹਨਾਂ ਦੇ ਜਿਹੜੇ ਉਹ ਕਹਿੰਦੇ ਨਕਲੀ ਆ, ਪਰ ਇਹ ਕਹਿੰਦੇ ਬਿਲਕੁਲ ਸਹੀ ਹੈਗੇ ਆ। ਸੋ ਇਹਨਾਂ ਨੂੰ ਹਰਾਸਮੈਂਟ ਕਰਦੇ ਆ, ਉਹ ਵਾਰ-ਵਾਰ ਇਹਨਾਂ 'ਤੇ ਗਲਤ ਕਮੈਂਟ ਕਰਦੇ ਆ, ਪ੍ਰਵੋਕ ਕਰਦੇ ਆ, ਜਿਨ੍ਹਾਂ ਦੇ ਵਿੱਚ ਇਹ ਕੁਝ ਨੌਜਵਾਨਾਂ ਦਾ ਨਾਮ ਦੱਸਦੇ ਆ, ਉਹਨਾਂ ਦੇ ਗਰੁੱਪ ਬਣੇ ਹੋਏ ਆ।
ਸੋ ਇਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਉਹਨਾਂ ਵੱਲੋਂ ਹਮਲਾ ਕਰਨਾ ਇਹ ਹੋਰ ਵੀ ਜ਼ਿਆਦਾ ਮੰਦਭਾਗਾ ਅਤੇ ਅਫਸੋਸਨਾਕ ਜਿਹੜੀ ਗੱਲ ਆ। ਉਹਦੇ ਨਾਲ ਸਾਡੇ ਦਿਲਾਂ ਦੇ ਵਿੱਚ ਨਾਰਾਜ਼ਗੀ ਵੀ ਆ, ਰੋਸ ਵੀ ਆ, ਦੁੱਖ ਵੀ ਆ ਕਿ ਇਸ ਤਰੀਕੇ ਦੇ ਨਾਲ ਕਦੇ ਹੋਇਆ ਤੇ ਹੈ ਨਹੀਂ ਹੈ ਕਿ ਮੁਸਲਿਮ ਭਾਈਚਾਰੇ ਵੱਲੋਂ ਇੱਕ ਸਿੱਖ ਨੌਜਵਾਨ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਵੇ। ਪਰ ਇਹਨਾਂ ਦੇ ਦੱਸਣ ਦੇ ਮੁਤਾਬਕ ਕੈਂਪਸ ਦੇ ਵਿੱਚ ਕੋਈ ਸੁਹੇਲ ਨਾਂ ਦਾ ਇਹੋ ਜਿਹਾ ਨੌਜਵਾਨ ਆ ਜਿਹੜਾ ਉੱਥੇ ਗਰੁੱਪ ਬਣਾ ਕੇ ਗਰੁੱਪ ਵਾਈ ਪੋਲੀਟਿਕਸ ਖੇਡਦਾ ਹੈ ਅਤੇ ਇਹਨਾਂ ਦੇ ਉੱਤੇ ਭੱਦੇ ਮਾੜੇ ਕਮੈਂਟ ਕਰਦਾ ਆ, ਸ਼ਬਦਾਵਲੀ ਵਰਤਦਾ ਆ।
ਸ਼ਬਦਾਵਲੀ ਵਰਤਦਾ।
ਸੋ ਮੈਨੂੰ ਆਪ ਨੂੰ ਖੁਦ ਨੂੰ ਵੀ ਪਤਾ ਆ, ਮੈਂ ਇਹੋ ਜਿਹੇ ਸਮਾਜ ਦੇ ਵਿੱਚ ਅਨਸਰ ਦੇਖੇ ਆ, ਮੇਰੇ ਨਾਲ ਬੜੀ ਵਾਰੀ ਪੇਸ਼ ਆਏ ਆ, ਜਿਹੜੇ ਸਿੱਖੀ ਸਰੂਪ ਨੂੰ ਵੇਖ ਕੇ ਖਿਝ ਜਾਂਦੇ ਆ, ਗੁੱਸਾ ਕਰਦੇ ਆ, ਜਾਂ ਉਹਨਾਂ ਦੇ ਅੰਦਰ ਕੋਈ ਇਹੋ ਜਿਹਾ ਮਾਨਸਿਕ ਫੋਬੀਆ, ਕੋਈ ਐਲਰਜੀ, ਕੋਈ ਇਹੋ ਜਿਹੀ ਕੋਈ ਸੜਨ ਦੀ ਭਾਵਨਾ ਹੁੰਦੀ ਆ, ਜਾਂ ਇਹਨਾਂ ਕਹਿ ਲਓ ਕਿ ਇਹ ਉੱਥੇ ਇੱਕ ਜਾਂ ਦੋ ਜਾਣੇ ਹੀ ਆ ਜਿਹੜੇ ਸਿੱਖੀ ਸਰੂਪ ਦੇ ਵਿੱਚ ਉੱਥੇ ਜੋਬ ਕਰਦੇ ਆ। ਜਿਹੜੀ ਬਾਕੀ ਕਮਿਊਨਿਟੀ ਆ, ਜਿਹੜੀ ਪਰਸੈਂਟੇਜ ਹੈਗੀ ਆ, ਉਹ ਮੁਸਲਮ ਭਾਈਚਾਰੇ ਦੇ ਨਾਲ ਸੰਬੰਧਿਤ ਆ, ਜਿਹੜੇ ਜੰਮੂ ਕਸ਼ਮੀਰ ਦੇ ਨਾਲ ਸੰਬੰਧ ਰੱਖਦੇ ਆ। ਮੈਂ ਕੋਈ ਕਿਸੇ 'ਤੇ ਪਰਸਨਲੀ ਅਟੈਕ ਨਹੀਂ ਕਰਦਾ।
ਆਪਣੇ ਮਨ 'ਚ ਉਹਨਾਂ ਲਈ ਕੋਈ ਨਫ਼ਰਤ ਦੀ ਭਾਵਨਾ ਨਹੀਂ ਹੈ, ਉਹ ਵੀ ਆਪਣੇ ਹੀ ਨੇ।
ਨਹੀਂ, ਸਾਡੇ ਆਪਾਂ ਤਾਂ ਇਹੀ ਦੇਖੋ, ਕ੍ਰਾਈਮ ਹੋਇਆ ਇਹ ਇੱਕ ਬਹੁਤ ਵੱਡਾ ਕ੍ਰਾਈਮ ਹੋਇਆ। ਕਾਨੂੰਨ ਦੇ ਕੋਲ ਜਾ ਕੇ ਚਾਰਾਜੋਈ ਕਰਨੀ, ਰਿਕੁਐਸਟ ਕਰਨੀ ਸਾਡਾ ਇੱਕ ਰਾਈਟ ਵੀ ਆ, ਅਧਿਕਾਰ ਵੀ ਆ, ਸਾਡੀ ਪ੍ਰਾਇਓਰਟੀ ਵੀ ਆ। ਅਸੀਂ ਉਸ ਪ੍ਰਾਇਓਰਟੀ ਨੂੰ ਮੁੱਖ ਰੱਖਦੇ ਹੋਏ ਕਾਨੂੰਨ ਦੇ ਕੋਲ ਗਏ ਆ ਅਤੇ ਕਾਨੂੰਨ ਦੇ ਕੋਲ ਅਸੀਂ ਜਾ ਕੇ ਰਿਕੁਐਸਟ ਕੀਤੀ ਆ ਕਿ ਅਸੀਂ ਇਹਨੂੰ ਕੋਈ ਕਮਿਊਨਿਟੀ ਵਾਈਜ਼ ਨਹੀਂ ਲੈਣਾ ਚਾਹੁੰਦੇ। ਆਪਾਂ ਕਹੀਏ ਕਿ ਇਹ ਸਿੱਖ ਵਰਸਸ ਮੁਸਲਮਾਨ ਦਾ ਕੋਈ ਮੁੱਦਾ ਬਣ ਜੇ।
ਜੀ ਜੀ
ਵੈਸੇ ਉਹ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਨੇ ਲੋਕ ਜਿਨ੍ਹਾਂ ਨੇ ਸ਼ਰਾਰਤ ਕੀਤੀ ਆ, ਪਰ ਅਸੀਂ ਕਾਨੂੰਨ ਦੇ ਕੋਲੋਂ ਇਸ ਗੱਲ ਦਾ ਜਿਹੜਾ ਇਨਸਾਫ ਮੰਗਦੇ ਹਾਂ ਕਿ ਜਿਨ੍ਹਾਂ ਵੀ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਕੀਤਾ, ਉਹਨਾਂ ਨੂੰ ਜਿਹੜੀ police ਹੈ ਡਿਟੇਨ ਕਰਕੇ ਪਕੜੇ। ਇਹ ਨਾ ਹੋਵੇ ਕਿ ਉਹ ਜਦੋਂ police ਕਾਰਵਾਈ ਕਰੇ, ਜਦ ਤੱਕ ਆਪਣੀਆਂ ਸਟੇਟਾਂ ਨੂੰ, ਜੰਮੂ ਕਸ਼ਮੀਰ ਨੂੰ ਲੰਘ ਜਾਣ ਅਤੇ ਮੁੜ ਕੇ ਲੋਕ ਹੀ ਨਾ ਹੱਥ ਆਉਣ। ਉਹਨਾਂ ਨੂੰ ਜਲਦ ਤੋਂ ਜਲਦ ਤੁਰੰਤ ਡਿਟੇਨ ਕਰਕੇ ਇਹ ਨੌਜਵਾਨ ਹੈ ਜਿਹੜਾ, ਮੈਂ ਦੱਸ ਦੇਵਾਂ ਸਾਰਿਆਂ ਨੂੰ ਆਪਣੇ ਤੌਰ 'ਤੇ, ਦਾਸ ਜਥੇਦਾਰ ਬੁੱਢਾ ਦਲ ਦੁਆਬਾ ਸ਼੍ਰੋਮਣੀ ਮਿਸਲ ਸ਼ਹੀਦਾਂ ਪੰਥ ਅਕਾਲੀ ਬੁੱਢਾ ਦਲ ਦੁਆਬੇ ਦੀ ਜਿਹੜੀ ਸ਼੍ਰੋਮਣੀ ਮਿਸਲ ਆ, ਉਹਦਾ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਸੇਵਾਦਾਰ ਆ, ਸਿੱਖ ਆ। ਆਹ ਸਾਡੇ ਨਾਲ ਹੋਰ ਆਹ ਸਾਰੇ ਸਾਡੇ ਸਿੱਖ ਭਰਾ ਖੜ੍ਹੇ ਨੇ, ਇਹ ਸਾਰੇ ਜਥੇਬੰਦੀ ਦੇ ਸਿੱਖ ਨੇ ਅਤੇ ਇੱਧਰਲੇ ਪਾਸੇ ਇਹ ਲੜਕੇ ਦੇ ਪਿਤਾ ਜੀ ਨੇ, ਸਿੰਘ ਸਾਹਿਬ ਗਿਆਨੀ ਸੁਵਿੰਦਰ ਸਿੰਘ ਜੀ, ਜਿਹੜੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਸਾਬਕਾ ਜਥੇਦਾਰ ਨੇ ਔਰ 1986 ਦੇ ਵਿੱਚ ਜਥੇਦਾਰ ਰਹੇ ਨੇ। ਔਰ ਮੈਨੂੰ ਪਤਾ ਆ ਇਸ ਗੱਲ ਦਾ ਕਿ ਕੋਈ ਵੀ ਸਿੱਖਾਂ ਦੀ ਐਸੀ ਸੰਪਰਦਾ ਨਹੀਂ ਆ, ਸੰਸਥਾ ਨਹੀਂ ਹੈਗੀ ਜਿਹੜੀ ਸਿੰਘ ਸਾਹਿਬ ਜੀ ਨੂੰ ਨਾ ਜਾਣਦੀ ਹੋਵੇ, ਪਹਿਚਾਣਦੀ ਹੋਵੇ ਜਾਂ ਨਾ ਇਹਨਾਂ ਦਾ ਸਤਿਕਾਰ ਕਰਦੀ ਹੋਵੇ। ਪੰਥ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਹੀ ਸਨਮਾਨਯੋਗ ਸ਼ਖਸੀਅਤ ਨੇ, ਇਹਨਾਂ ਦੇ ਭੁਝੰਗੀ ਨੇ, ਕੈਂਪਸ ਦੇ ਵਿੱਚ ਇਹ ਡਿਊਟੀ ਕਰਦੇ ਨੇ, ਇਹਨਾਂ ਦੀ ਜੋਬ ਆ ਦੀ ਜਿਹੜੀ ਆ ਇਨਸਾਫ ਆ ਇਹਨੂੰ ਮਿਲਣਾ ਚਾਹੀਦਾ। ਜੇ ਪ੍ਰਸ਼ਾਸਨ ਕਿਸੇ ਵੀ ਤਰੀਕੇ ਦਾ ਇਹਨਾਂ ਨੂੰ ਇਨਸਾਫ ਦੇਣ ਦੇ ਵਿੱਚ ਨਾ ਕਾਮਯਾਬ ਰਹਿੰਦਾ ਆ, ਜਾਂ ਕਿਸੇ ਸਿਆਸੀ ਦਬਾਅ ਦੇ ਵਿੱਚ ਜਾਂ ਕਿਸੇ ਰਸੂਖਦਾਰ ਆਦਮੀ ਦੇ ਦਬਾਅ ਦੇ ਵਿੱਚ ਆਉਂਦਾ ਤੱਕ ਪਹੁੰਚਿਆ, ਪਰ ਇਹ ਕ੍ਰਾਈਮ ਹੋਇਆ, ਇਸ ਕ੍ਰਾਈਮ ਦਾ ਜਿਹੜਾ ਇਨਸਾਫ ਆ ਉਹ ਮਿਲਣਾ ਚਾਹੀਦਾ ਆ। ਉਹਦੇ ਉੱਤੇ ਕਿਸੇ ਵੀ ਰਸੂਖ ਦਾ ਪ੍ਰਭਾਵ ਨਹੀਂ ਹੋਣਾ ਚਾਹੀਦਾ, ਕਿਸੇ ਵੀ ਰਸੂਖ ਦੇ ਪ੍ਰਭਾਵ ਥੱਲੇ ਆ ਕੇ ਬੇਇਨਸਾਫੀ ਨਹੀਂ ਹੋਣੀ ਚਾਹੀਦੀ।
ਜੇ ਪ੍ਰਸ਼ਾਸਨ ਇਹੋ ਜਿਹੀ ਬੇਇਨਸਾਫੀ ਕਰਦਾ ਆ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ। ਪੰਜਾਬ ਦੇ ਵਿੱਚੋਂ ਥਾਂ ਥਾਂ ਤੋਂ ਹੋਰ ਵੀ ਜਿਹੜੀਆਂ ਸਿੱਖ ਨੌਜਵਾਨ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਤੁਹਾਡੇ ਜ਼ਰੀਏ ਵੀ ਬੇਨਤੀ ਪਹੁੰਚ ਜਾਣੀ, ਸਪੈਸ਼ਲ ਵੀ ਕਰਾਂਗੇ ਤੇ ਅਸੀਂ ਇਹਦੀ ਇਨਸਾਫ ਦੀ ਜਿਹੜੀ ਲੜਾਈ ਲੜਾਂਗੇ।
ਬਹੁਤ ਇਹ ਜੋ ਕੁਛ ਵੀ ਹੋਇਆ ਹੈ, ਇਹ ਮਾੜਾ ਹੈ। ਔਰ ਜਿਹੜੇ ਇਹ ਕਾਲਜ ਨੇ, ਇਹ ਸਾਡੀ ਜਿਹੜੀ ਪਨੀਰੀ ਆ, ਉਸ ਨੂੰ ਪੜ੍ਹਾ ਕੇ ਸਿਆਣੇ ਕਰਕੇ ਕੱਲ੍ਹ ਨੂੰ ਇਹਨਾਂ ਨੇ ਉੱਪਰ ਸਰਕਾਰ ਦੇ ਵਿੱਚ ਹਰ ਥਾਵਾਂ 'ਤੇ ਇਹਨਾਂ ਹੀ ਬੱਚਿਆਂ ਨੇ ਜਾਣਾ ਹੁੰਦਾ ਹੈ।
ਜੀ ਜੀ
ਅਤੇ ਇਹ ਜਿਹੜਾ ਮੁੱਢ ਹੈ, ਇਹ ਜੇ ਇੱਥੇ ਹੀ ਇਹੋ ਕੁਛ ਹੁੰਦਾ ਤਾਂ ਇਹ ਅਗਾਂਹ ਹੋ ਕੇ ਕੀ ਕਰਨਗੇ? ਇਹ ਪੜ੍ਹਾਈ ਜਿਹੜੀ ਆ, ਜੇ ਕਾਲਜ ਕਾਹਦੇ ਵਾਸਤੇ ਹਨ, ਇਹ ਵਿੱਦਿਆ ਜਿਹੜੀ ਆ ਕਾਹਦੇ ਵਾਸਤੇ, ਬੰਦਿਆਂ ਨੂੰ ਸਿਆਰੇ ਬਣਾਉਣ ਵਾਸਤੇ ਆ ਕਿ ਜਾਂ ਲੜਾਈਆਂ ਕਰਾਉਣ ਵਾਸਤੇ ਆ? ਚਾਹੁੰਦੇ ਹੋ ਵੀ ਇਹੋ ਕੁਛ ਹੋਵੇ ਇੱਥੇ? ਅਤੇ ਜੇ ਇਹੋ ਕੁਛ ਇੱਥੇ ਸ਼ੁਰੂ ਹੋ ਗਿਆ ਤਾਂ ਤੁਸੀਂ ਪੜ੍ਹਾਉਣਾ ਕਿਹਨੂੰ ਆ ਫਿਰ ਮੁੜ ਕੇ?
ਮਤਲਬ ਕਿ ਉਦੋਂ ਹੀ ਸੀਰੀਅਸਲੀ ਲੈਂਦੇ, ਮਾਮਲਾ ਵਿਗੜਦਾ ਹੀ ਨਾ।
ਹਾਂ ਬਿਲਕੁਲ, ਜੇ ਤੁਸੀਂ ਉਹਨੂੰ ਕੰਟਰੋਲ ਕਰੋ।
ਜਿਨ੍ਹਾਂ ਨੂੰ ਇਹਨਾਂ ਨਾਲ ਕੋਈ ਦਿੱਕਤ ਸੀਗੀ, ਉਹਨਾਂ ਨੂੰ ਸਾਹਮਣੇ ਬਿਠਾ ਕੇ ਗੱਲ ਕਰ ਲੈਂਦੇ ਤਾਂ ਮਾਮਲੇ ਤਾਂ ਵੱਧਦਾ ਹੀ ਨਾ।
ਹਾਂ, ਬਿਲਕੁਲ। ਇਹ ਜਿਹੜੇ ਬੱਚੇ ਨੇ ਉਹਨਾਂ ਨੂੰ ਮਿਲਾ ਕਰਕੇ ਉਹਨਾਂ ਨੂੰ ਪੁੱਛੋ ਕੀ ਗੱਲ ਹੈਗੀ, ਕਿਸੇ ਨੂੰ ਦਿੱਕਤ ਹੈ ਦੱਸੋ, ਹੈਂ ਤੁਸੀਂ ਕਾਹਦੇ ਵਾਸਤੇ ਆ?
ਕਿਉਂਕਿ ਅੱਜ ਇਹਨਾਂ ਨਾਲ ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ। ਅਤੇ ਜੇ ਅਗਰ ਜਾਂਦੇ ਇਹ ਟੀਚਰ ਆ, ਇਹ 'ਤੇ ਹੁੰਦਾ ਅਤੇ ਤੁਸੀਂ ਪ੍ਰੋਫੈਸਰੀਆਂ ਲਈ ਫਿਰਦੇ ਆ, ਡਾਇਰੈਕਟਰ ਬਣੇ ਹੋਏ ਆ, ਕੀ ਤੁਹਾਡੇ 'ਤੇ ਨਹੀਂ ਹੋਊਗਾ ਇਹ?
ਹਾਂ, ਬਹੁਤ ਵੱਡੀ ਗੱਲ, ਵੱਡਾ ਸਵਾਲ ਹੈ,
ਜੇ ਤੁਸੀਂ ਆਪਣੇ ਆਪ ਨੂੰ ਸੋਚੋ ਤੁਸੀਂ, ਜੇ ਅਗਰ ਇੱਥੇ ਇਹਨਾਂ ਬੱਚਿਆਂ ਦੇ ਹੁੰਦਾ, ਚਾਹੇ ਕੋਈ ਟੀਚਰ ਆ, ਕੋਈ ਪ੍ਰੋਫੈਸਰ ਆ, ਕੋਈ ਰਿਟਾਇਰ ਆ ਤੁਸੀਂ, ਤੇ ਫਿਰ ਤੁਹਾਨੂੰ ਕੋਈ ਬਖਸ਼ ਦਊਗਾ?
ਵੱਡਾ ਸਵਾਲ ਹੈ ਜੀ ਇਹ।
ਹਾਂਜੀ, ਆਪਣਾ ਵੀ ਸੋਚੋ ਤੁਸੀਂ ਕਿ ਇਕੱਠੇ ਕਰਕੇ ਤੁਹਾਨੂੰ ਪੈ ਜਾਣਗੇ, ਫਿਰ ਤੁਹਾਨੂੰ ਕੁਛ ਛਡਾਵੇ ਨਾ, ਫਿਰ ਦੱਸੋ ਤੁਸੀਂ।
ਇਹ ਵੱਡਾ ਸਵਾਲ ਹੈ। ਹਾਂ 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 ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
2 ਦਿਨ ਪਹਿਲਾਂ ਜਾਂ ਇੱਕ ਦਿਨ ਪਹਿਲਾਂ ਜੋ ਵੀ ਵੀਰੇ ਦੇ ਕੈਂਪਸ ਦੇ ਵਿੱਚ ਜੋ ਵੀ ਘਟਨਾ ਹੋਈ, ਉਹ ਬੜੀ ਮੰਦਭਾਗੀ ਆ।
ਜੀ।
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਵੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ, ਉਹਨਾਂ ਬੰਦਿਆਂ ਨੂੰ ਡਿਟੇਨ ਕੀਤਾ ਜਾਵੇ ਤੇ ਪ੍ਰਸ਼ਾਸਨ ਵੀ ਇਸ ਚੀਜ਼ ਦਾ ਸਾਨੂੰ ਗਰੰਟੀ ਦੇਵੇ ਵੀ ਅੱਗੇ ਤੋਂ ਵੀਰੇ ਦੇ ਨਾਲ ਕੁਛ ਇਸ ਤਰ੍ਹਾਂ ਦਾ ਮਿਸਬਿਹੇਵ ਨਾ ਹੋਵੇ।
ਜੀ
ਸਾਡੇ ਕਿਸੇ ਬੱਚੇ ਦੀ, ਸਾਡੇ ਉੱਥੇ ਸਿੱਖ ਬੱਚੇ ਬਹੁਤ ਪੜ੍ਹਦੇ ਆ, ਸਾਡੀਆਂ ਉੱਥੇ ਸਿੱਖ ਧੀਆਂ ਬਹੁਤ ਪੜ੍ਹਦੀਆਂ ਆ। ਅੱਜ ਸਾਡੇ ਪ੍ਰੋਫੈਸਰ ਨਾਲ ਇਹ ਕੁਛ ਹੋਇਆ, ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਵੀ ਇਹ ਕੁਛ ਹੋ ਸਕਦਾ ਆ। ਕੱਲ੍ਹ ਨੂੰ ਸੰਭਾਲਣ ਦੇ ਲਈ ਪ੍ਰਸ਼ਾਸਨ ਨੂੰ ਕੁਛ ਕਰੜੇ ਕਦਮ ਚੱਕਣੇ ਚਾਹੀਦੇ ਆ।
ਬਿਲਕੁਲ।
ਜੇ ਪ੍ਰਸ਼ਾਸਨ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਚੱਲੇ ਤਾਂ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਸਾਡੀਆਂ ਬਹੁਤ ਗਿਣਤੀ ਜਿਹੜੀਆਂ ਸਿੱਖ ਜਥੇਬੰਦੀਆਂ ਆ, ਉਹਨਾਂ ਨੂੰ ਇੱਥੇ ਕੇਸੀ ਕਾਲਜ ਦੇ ਵਿੱਚ ਨਾ ਆਉਣਾ ਪਵੇ। ਜੇ ਇਹੀ ਘਟਨਾ ਦੁਬਾਰਾ ਹੁੰਦੀ ਆ, ਫਿਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ ਜਾਂ ਫਿਰ ਜਿਹੜੇ ਵੀ ਪਾਤਸ਼ਾਹ ਨੇ ਦੱਸਿਆ ਆ ਵੀ ਨਾਮਵਰ ਬੰਦੇ ਆ, ਰਸੂਖਦਾਰ ਬੰਦੇ ਆ, ਖਾਲਸੇ ਦੇ ਅਗਾੜੀ ਕੋਈ ਨਹੀਂ ਖੜ੍ਹਦਾ। ਫਿਰ ਰਸੂਖਦਾਰ ਵੀ ਅਸੀਂ ਉਸੇ ਗਲੀ ਕੱਢਾਂਗੇ ਤਾਂ ਫਿਰ ਜੋ ਵੀ ਹੋਊਗਾ ਫਿਰ ਉਹ ਪ੍ਰਸ਼ਾਸਨ ਆਪ ਝੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਮ, ਆਪਣੇ ਬਾਰੇ ਜਾਣਕਾਰੀ ਦੇ ਦਿਓ, ਤੁਸੀਂ ਕੇਸੀ ਸਕੂਲ 'ਚ ਕਿਸ ਡੈਜ਼ਿਗਨੇਸ਼ਨ ਤੇ ਹੋ?
ਸਰ, ਮੈਂ ਕੇਸੀ ਕਾਲਜ ਆਫ ਫਾਰਮੇਸੀ ਦੇ ਵਿੱਚ ਐਜ਼ ਏ ਆਫੀਸ਼ੀਏਟਿੰਗ ਪ੍ਰਿੰਸੀਪਲ।
ਅੱਛਾ, ਕੇਸੀ ਕਾਲਜ ਵਿੱਚ।
ਜੀ।
ਠੀਕ ਹੈ ਜੀ।
ਕੇਸੀ ਕਾਲਜ ਆਫ ਫਾਰਮੇਸੀ 'ਚ ਮੈਂ as a officiating principal job ਕਰਦੀ ਹਾਂ ਸਰ।
ਠੀਕ ਹੈ ਜੀ। ਮੈਮ, ਇਹ ਜਿਹੜੀ ਵਾਰਦਾਤ ਹੋਈ ਹੈ, ਘਟਨਾ ਹੋਈ ਹੈ, ਇਹਦੇ ਬਾਰੇ ਜਾਣੂਗਾ ਤੁਸੀਂ?
ਸਰ ਹਾਂਜੀ, ਮੈਨੂੰ ਪਤਾ ਲੱਗਿਆ ਸੀਗਾ ਅਤੇ ਮਤਲਬ ਜਿਹੜੀ ਘਟਨਾ ਵਾਪਰੀ ਹੈ ਇਹ ਬਹੁਤ ਮੰਦਭਾਗੀ ਹੈ ਅਤੇ ਮੈਂ ਮਤਲਬ ਕਿ ਪ੍ਰਸ਼ਾਸਨ ਨੂੰ ਵੀ ਕਹਿੰਦੀ ਹਾਂ ਅਤੇ ਕਾਲਜ ਨੂੰ ਵੀ ਇਹ ਕਹਿੰਦੀ ਹਾਂ ਕਿ ਇੱਕ ਤਾਂ ਸਿਕਿਉਰਿਟੀ ਬੰਦੋਬਸਤ ਅੱਛਾ ਕੀਤਾ ਜਾਏ ਔਰ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਜੋ ਇਹ ਹੋਇਆ ਹੈ ਉਹ ਅੱਗੇ ਤੋਂ ਨਾ ਹੋਵੇ ਅਤੇ ਜਿਹੜੇ ਬੰਦੇ ਹੈ ਜਿਨ੍ਹਾਂ ਨੇ ਕੀਤਾ ਹੈ, ਜਿਨ੍ਹਾਂ ਨੇ ਵੀ ਕੀਤਾ ਹੈ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਜੀ। ਹੁਣ ਤੁਹਾਡੇ ਸਕੂਲ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ?
ਸਰ, ਸਕੂਲ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਕੀਤੀ ਜਾਏਗੀ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਉਹਨਾਂ ਨੂੰ ਸਰ ਸਸਪੈਂਸ਼ਨ ਆਰਡਰ ਦਿੱਤੇ ਜਾਣਗੇ। ਜੀ ਸਰ।
ਸਾਥੀਓ, ਜਿੱਦਾਂ ਹੀ ਸਾਨੂੰ ਇਸ ਘਟਨਾ ਬਾਰੇ ਪਤਾ ਲੱਗਦਾ, ਪੂਰੀ ਜਾਣਕਾਰੀ ਅਸੀਂ ਇਕੱਠੇ ਕਰਦੇ ਹਾਂ, ਸ਼ੁਰੂਆਤੀ ਜਾਣਕਾਰੀ ਇਕੱਠੀ ਕਰਦੇ ਹਾਂ। ਪਹਿਲ ਦੇ ਆਧਾਰ ਤੇ ਪ੍ਰਾਇੋਰਟੀ ਵਾਈਜ਼ ਨੈਤਿਕਤਾ ਦਾ ਫਰਜ਼ ਸਮਝਦੇ ਹੋਏ ਮੈਂ SHO ਸਾਹਿਬ ਨੂੰ ਇਨਫੋਰਮ ਕੀਤਾ ਔਰ ਜਿਹੜੇ ਇਸ ਕੇਸ ਦੇ ਆਈਓ ਨੇ ਉਹ ਮੌਕੇ ਤੇ ਪਹੁੰਚਦੇ ਆ। ਪੂਰੀ ਗੱਲ ਜਿਹੜੀ ਹੈ ਵਿਸਥਾਰ ਚ ਉਹਨਾਂ ਨੂੰ ਦੱਸੀ ਜਾਂਦੀ ਹੈ ਔਰ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਪੀੜਤ ਧਿਰ ਹੈ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਇਹਨਾਂ ਦੇ ਬਿਆਨ ਲੈ ਕੇ ਗਏ ਨੇ, ਵਿਸ਼ਵਾਸ ਦਿਵਾਇਆ, ਕਹਿੰਦੇ ਕਿ ਇਨਸਾਫ ਹੋਵੇਗਾ ਔਰ ਦੂਜੀ ਧਿਰ ਨਾਲ ਵੀ ਸੰਪਰਕ ਕੀਤਾ ਜਾਵੇਗਾ, ਉਹਨਾਂ ਤੋਂ ਵੀ ਪੁੱਛਗਿੱਛ ਹੋਵੇਗੀ। ਤਾਂ ਇੱਥੋਂ ਹੁਣ ਬਿਆਨ ਲਏ ਜਾ ਚੁੱਕੇ ਨੇ, ਸਿੰਘ ਸਹਿਬਾਨ ਮੌਜੂਦ ਸੀਗੇ ਔਰ ਪੇਰੈਂਟਸ ਮੌਜੂਦ ਸੀਗੇ ਜਿਹੜੇ ਵਿਕਟਮ ਨੇ, ਔਰ ਇਹ ਬੇਨਤੀ ਕੀਤੀ ਗਈ ਹੈ ਪ੍ਰਸ਼ਾਸਨ ਅੱਗੇ ਕਿ ਇਨਸਾਫ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਨੇ ਵੀ ਵਿਸ਼ਵਾਸ ਦਿਵਾਇਆ ਕਿ ਇਨਸਾਫ ਜ਼ਰੂਰ ਹੋਵੇਗਾ। ਬਹੁਤ ਬਹੁਤ ਸ਼ੁਕਰੀਆ।